ਭਰੀ ਜਾ ਰਹੀ।
ਮੇਰਾ ਨਾਮ ਹਰਗਰਿੰਦਰ ਕੌਰ ਉਸਮਾ ਹੈ ਜੀ। ਸੋ ਮੈਂ ਆਜ਼ਾਦ ਕੈਂਡੀਡੇਟ ਵਜੋਂ ਅੱਜ ਜਿਹੜੀ ਆਪਣੀ ਫਾਈਲ ਜਿਹੜੀ ਜਮ੍ਹਾਂ ਕਰਵਾ ਰਹੀ ਹਾਂ, ਨਾਮਜ਼ਦਗੀ ਜਿਹੜੀ ਅੱਜ ਮੈਂ ਆਪਣੀ ਦੇ ਰਹੀ ਹਾਂ।
ਕਿਹੜੇ ਮੁੱਦੇ ਲੈ ਕੇ ਚੱਲ ਰਹੇ ਤੁਸੀਂ? ਜਿਸ ਤਰ੍ਹਾਂ ਵੀ ਕਈ ਐਸਸੀ ਨੂੰ ਜਾਂ ਹੋਰਨਾਂ ਲੋਕਾਂ ਨੂੰ ਧੱਕੇਸ਼ਾਹੀ ਹੋ ਰਹੀ ਹੈ, ਉਹ ਮੁੱਦੇ ਹੈ ਕਿ ਕਾਸਟ ਦੇ ਮੁੱਦੇ ਹੈ?
ਵੇਖੋ ਜੀ, ਹਲਕਾ ਤਰਨ ਤਾਰਨ ਇੱਕ ਕਾਸਟ ਦਾ ਨਹੀਂ ਹੈ, ਇਹਦੇ ਵਿੱਚ ਸਮੂਹ ਜਿਹੜੇ ਲੋਕ ਰਹਿੰਦੇ ਨੇ। ਸੋ ਮੈਂ ਆਪ ਸਮੂਹ ਲੋਕਾਂ ਲਈ ਲੈ ਕੇ ਚੱਲ ਰਹੀ ਹਾਂ ਔਰ ਅ, ਜਿਨ੍ਹਾਂ ਨਾਲ ਖਾਸ ਕਰਕੇ ਔਰਤਾਂ ਨਾਲ ਜਿਨ੍ਹਾਂ ਨਾਲ ਵੀ ਤਸ਼ੱਦਦ ਹੁੰਦੀ ਹੈ, ਉਸ ਨੂੰ ਰੋਕਿਆ ਜਾਏਗਾ। ਔਰ ਫਿਰੌਤੀਆਂ ਜਿਹੜੀਆਂ ਲਗਾਤਾਰ ਹੀ ਤਰਨ ਤਾਰਨ ਹਲਕੇ ਦੇ ਵਿੱਚ ਵੱਧ ਰਹੀਆਂ ਨੇ, ਜਿ- ਉਸ ਨੂੰ ਰੋਕਿਆ ਜਾਏਗਾ। ਜਿਹੜੇ ਗੁੰਡਾਗਰਦੀ ਵੱਧ ਰਹੀ ਹੈ, ਉਸ ਨੂੰ ਰੋਕਿਆ ਜਾਏਗਾ। ਔਰ ਬਹੁਤ ਜ਼ਿਆਦਾ ਮੁੱਦੇ ਹੈਗੇ ਨੇ ਸਾਡੇ ਲੋਕਾਂ ਦੇ, ਜਿਹੜੇ ਬਿਜ਼ਨਸਮੈਨਾਂ ਦੇ, ਜਿਨ੍ਹਾਂ ਨੂੰ ਫਿਰੌਤੀਆਂ ਮੰਗ ਮੰਗ ਕੇ ਹਰਾਸਮੈਂਟ ਕੀਤਾ ਜਾ ਰਿਹਾ ਹੈ। ਜਿਹੜਾ ਕਾਨੂੰਨ ਹੈ ਉਹਨੂੰ ਸਹੀ ਕੀਤਾ ਜਾਵੇਗਾ ਔਰ ਅ, ਬਰਾਬਰਤਾ ਦਾ ਜਿਹੜਾ ਅਧਿਕਾਰ ਹੈ ਲੋਕਾਂ ਨੂੰ ਲੈ ਕੇ ਆਇਆ ਜਾਏਗਾ।
ਜੇ ਸੰਵਿਧਾਨ ਦੀ ਗੱਲ ਕੀਤੀ, ਤੋੜ ਫੋੜ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਫੁੱਲ ਅ, ਮੰਨਦੇ ਹਾਂ ਔਰ ਉਹਨਾਂ ਦੇ ਸੰਵਿਧਾਨ ਦੇ ਰਾਈਟਾਂ ਅਨੁਸਾਰ ਹੀ ਅਸੀਂ ਚੱਲਦੇ ਹਾਂ। ਔਰ ਸੰਵਿਧਾਨ ਨੂੰ ਨਾ ਤਾਂ ਅਸੀਂ ਟੁੱਟਣ ਦਿਆਂਗੇ, ਨਾ ਹੀ ਅ, ਖਤਮ ਹੋਣ ਦਿਆਂਗੇ। ਅਸੀਂ ਸੰਵਿਧਾਨ ਨੂੰ ਜਿਹੜਾ ਪੂਜਦੇ ਹਾਂ ਔਰ ਸੰਵਿਧਾਨ ਦੇ ਨਾਲ ਹਮੇਸ਼ਾ ਹੀ ਚੱਲਦੇ ਹਾਂ। ਦੇਸ਼ ਜਿਹੜਾ ਹੈ ਉਹ ਸੰਵਿਧਾਨ ਤੇ ਚੱਲਦਾ ਹੈ, ਨਾ ਕਿ ਕਿਸੇ ਦੀ ਨੀਤੀ ਦੇ ਜਾਂ ਰਾਜ ਤੇ ਚੱਲਦਾ ਹੈ।
ਕੀ ਕਹਿਣਾ ਚਾਹੋਗੇ, ਜਿੱਦਾਂ ਤੁਸੀਂ ਅੱਜ ਅ, ਅ, ਕਾਗਜ਼ ਜਿਹੜੇ ਦਾਖਲ ਕਰਨਾ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਅਸੀਂ ਨਵੀਂ ਇੱਕ ਲਹਿਰ ਜਿਹੜੀ ਉਹ ਰਾਜਨੀਤੀ ਦੀ ਲਿਆ ਰਹੇ ਹਾਂ। ਨਾ ਤਾਂ ਲੋਕਾਂ ਨੂੰ ਅਸੀਂ ਵੇਖੋ ਤੰਗ ਪਰੇਸ਼ਾਨ ਕੀਤਾ ਹੈ। ਅਸੀਂ ਸਿਰਫ ਤੇ ਸਿਰਫ ਤੀਹ ਚਾਲੀ ਤੋਂ ਵੱਧ ਲੋਕ ਨਹੀਂ ਲੈ ਕੇ ਆਏ ਹਾਂ। ਸੜਕ ਤੇ ਕਿਸੇ ਨੂੰ ਵੀ ਜਾਮ ਵੀ ਨਹੀਂ ਹੋਇਆ ਔਰ ਕਿਸੇ ਨੂੰ ਹਰਾਸਮੈਂਟ ਨਹੀਂ ਹੋਈ। ਕੋਈ ਵੀ ਮਰੀਜ਼ ਹੈ ਜਿਹੜਾ ਉਹ ਆਪਣੀ ਸ਼ਾਂਤੀਪੂਰਵਕ ਜਾ ਰਿਹਾ ਹੈ। ਅਸੀਂ ਆਪਣੀ ਇੱਕ ਨਾਮਜ਼ਦਗੀ ਦੇਣ ਆਏ ਆਏ ਹਾਂ ਕਿਉਂਕਿ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਕੰਮ ਕਰਦੇ ਹਾਂ, ਨਾ ਕਿ ਅਸੀਂ ਇਕੱਠ ਵਿਖਾਉਣਾ ਹੈ। ਅਸੀਂ ਇੱਕ ਨਵੀਂ ਲਹਿਰ ਲੈ ਕੇ ਆਉਣੀ ਆ ਜਿੱਥੇ ਇਹੋ ਜਿਹੇ ਗੱਡੀਆਂ ਦੇ ਨਾਲ ਲਿਆ ਲਿਆ ਕੇ ਲੋਕਾਂ ਨੂੰ ਪਰੇਸ਼ਾਨ ਕਰ ਕਰਕੇ ਜਿਹੜਾ ਅਸੀਂ ਖਰਚਾ ਹੈ ਉਹ ਅਸੀਂ ਜਿਹੜਾ ਜਿਹਾ ਬਰਬਾਦ ਨਹੀਂ ਹੋਣ ਦਿੱਤਾ। ਅਸੀਂ ਬਿਲਕੁਲ ਪੀਸਫੁਲੀ ਤੌਰ ਤੇ ਅੱਜ ਆ ਕੇ ਆਪਣੀ ਨਾਮਜ਼ਦਗੀ ਦੇ ਰਹੇ ਹਾਂ।
ਕਿਹੜੀ ਕਿਹੜੀਆਂ ਤੁਹਾਨੂੰ ਸ- ਆਪਣੀ ਪਾਰਟੀ, ਸਿਆਸੀ ਪਾਰਟੀ ਸਮਰਥਨ ਦੇ ਰਹੀ ਹੈ ਤੇ ਤੁਹਾਡੀ ਕਿਹੜੀ ਪਾਰਟੀ ਤੋਂ ਤੁਸੀਂ ਉਮੀਦਵਾਰ?
ਵੇਖੋ ਜੀ, ਅਸੀਂ ਕਿਸੇ ਵੀ ਪਾਰਟੀ ਵੱਲੋਂ ਕੋਈ ਸਮਰਥਨ ਨਹੀਂ ਹੈ ਸਾਨੂੰ ਔਰ ਨਾ ਹੀ ਅਸੀਂ ਲੈਣਾ ਚਾਹੁੰਦੇ ਹਾਂ। ਅਸੀਂ ਇੱਕ ਆਜ਼ਾਦ ਕੈਂਡੀਡੇਟ ਵਜੋਂ ਅੱਜ ਨਾਮਜ਼ਦਗੀ ਦੇ ਰਹੇ ਹਾਂ ਕਿਉਂਕਿ ਅਸੀਂ ਇਹ- ਇਹ ਸਾਨੂੰ ਇੱਕ ਬੀਐਸਪੀ ਜਿਹੜੀ ਸਾਡੀ ਪਾਰਟੀ ਹੈ, ਉਹਨਾਂ ਵੱਲੋਂ ਸਾਨੂੰ ਸਪੋਰਟ ਜਿਹੜੀ ਕੀਤੀ ਜਾ ਰਹੀ ਹੈ ਔਰ ਅਦਰ ਜਿਹੜੇ ਅ, ਸਮਾਜਿਕ ਲੀਡਰ ਨੇ ਜਿਹੜੇ, ਉਹ ਸਾਰੇ ਸਾਨੂੰ ਸਪੋਰਟ ਅੱਜ ਕਰ ਰਹੇ ਆ ਜੀ।
ਬੀਐਸਪੀ ਹੈ ਹੋਰ। ਏਐਸਪੀ।